ਕੰਪਨੀਆਂ ਜਿਨ੍ਹਾਂ ਨੂੰ ਤੁਸੀਂ ਵਰਤ ਲਿਆ ਹੋਇਆ ਹੈ, ਉਹਨਾਂ ਦੀ PVC pipe ਜਿਹੜੀ ਹੈ, ਉਹ ਕਿੰਨੇ ਪਰਸੈਂਟ ਪਿਓਰ ਹੈ? ਕਹਿੰਦੇ ਆ। ਓਕੇ, ਹੋਰ ਜੀ ਦੱਸੋ ਯਾਰ। ਬਾਈ ਨੇ 95 ਕਹਿਤਾ, ਮੈਂ ਕਿਹੜਾ ਕੁਝ ਕਹਿਤਾ? ਹਾਂਜੀ, ਅੱਛਾ, ਬਸ ਉਹ 95 ਵਾਲਾ ਇੱਕ ਹੀ ਬੰਦਾ ਹੈ, ਬਾਕੀ ਕਿਸੇ ਨੂੰ ਦੱਸਿਆ ਨਹੀਂ ਕੰਪਨੀਆਂ ਨੇ। ਜਿਹੜੀ ਇਹ PVC pipe ਹੈ, ਮੈਂ ਵੀ ਜੋ ਕਹੂੰਗਾ ਉਹ ਤੁਸੀਂ ਕਿਸੇ ਵੀ ਲੈਬ ਦੇ ਵਿੱਚੋਂ ਟੈਸਟ ਕਰਾ ਸਕਦੇ ਹੋ। ਤੇ ਜਿਹੜੀ ਬਾਈ ਨੇ ਕਹੀ ਵੀ 95%, ਉਹਨੂੰ ਵੀ ਲੈਬ 'ਚ ਟੈਸਟ ਕਰਾ ਲਿਓ। ਜੇ ਉਹ 91 ਵੀ ਨਿਕਲ ਆਈ ਤਾਂ ਮੈਂ ਸਾਰੇ ਪੈਸੇ ਮੈਂ ਦਊਂਗਾ, ਤੇ ਜੇ 95 ਨਿਕਲ ਆਈ ਤਾਂ ਸਾਰੇ ਪੈਸੇ ਮੈਂ ਦਊਂਗਾ। ਜੇ 94.99 ਵੀ ਨਿਕਲ ਆਈ ਤਾਂ ਸਾਰੇ ਪੈਸੇ ਤੁਹਾਡੇ ਖਰਾਬ। ਕੋਈ ਵੀ ਕੰਪਨੀ ਜਿਹੜੀ ਹੈ, ਉਹ PVC ਜਿਹੜੀ ਐਗਰੀ ਪਾਈਪ ਹੈ, ਉਹ 90% ਤੋਂ ਉੱਤੇ ਪਿਓਰ ਨਹੀਂ ਬਣਾ ਸਕਦੀ, ਨਾ ਹੀ ਇਹ ਬਣ ਸਕਦੀ ਹੈ। ਤੁਹਾਨੂੰ ਪਤਾ ਹੈ ਪਾਈਪ ਬਣਦੀ ਕਿਵੇਂ ਹੈ? ਇੱਕ ਰੇਜ਼ਨ ਮਟੀਰੀਅਲ ਹੁੰਦਾ, ਉਹਦੇ ਵਿੱਚ ਕੈਲਸ਼ੀਅਮ ਪੈਂਦਾ ਹੈ। ਜੇ ਕੱਲੀ ਰੇਜ਼ਨ ਦੀ ਪਾਈਪ ਅਸੀਂ 100% ਪਿਓਰ ਬਣਾਉਣੀ ਚਾਹੀਏ, 90 ਤੋਂ 91 ਵੀ ਕਰਨੀ ਚਾਹੀਏ, ਤਾਂ ਇਹ ਸਿੱਧੀ 20 ਫੁੱਟ ਦੀ ਲੈਂਥ ਨਹੀਂ ਬਣ ਸਕਦੀ। ਵਿੰਗੀ ਟੇਢੀ ਬਣੂ ਜਾਂ ਅੰਦਰੋਂ ਇਹਦੇ ਵਿੱਚੋਂ ਖੁਰਦਰਾਪਣ ਆਉਣਾ ਸ਼ੁਰੂ ਹੋ ਜੂ, ਜਾਂ ਇਹਦੀ ਥਿਕਨੈਸ ਜਿਹੜੀ ਹੈ, ਡਾਇਆ ਜਿਹੜਾ ਹੈ, ਉਹ ਸੇਮ ਇੱਕੋ ਜਿਹਾ ਨਹੀਂ ਆਊਗਾ, ਕਿਤੋਂ ਪਤਲਾ ਹੋ ਜੂ, ਕਿਤੋਂ ਮੋਟਾ ਹੋ ਜੂ। ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਪਲਾਸਟਿਕ ਹੈ, ਪ੍ਰੋਡਕਟ ਹੈ ਜਿਨ੍ਹਾਂ ਨਾਲ ਇਹ ਬਣਦੀ ਹੈ। 250 ਡਿਗਰੀ ਤੋਂ ਲੈ ਕੇ 400 ਡਿਗਰੀ ਦੇ ਵਿੱਚ ਟੈਂਪਰੇਚਰ ਦੇ ਵਿੱਚ ਉਸ ਪ੍ਰੋਡਕਟ ਨੇ ਮੈਲਟ ਹੋਣਾ ਹੈ, ਫਿਰ ਇਸ ਪਾਈਪ ਨੇ ਬਣਨਾ ਸ਼ੁਰੂ ਹੋਣਾ ਹੈ। ਤਾਂ ਜਦੋਂ ਇਹ ਪਾਈਪ ਡਾਈ ਦੇ ਵਿੱਚੋਂ ਨਿਕਲਦੀ ਹੈ, 1 ਇੰਚ ਵੀ ਪਾਈਪ ਨਿਕਲ ਆਈ ਬਾਹਰ, ਤਾਂ ਨਾਲ ਦੀ ਨਾਲ ਇਮੀਡੀਏਟਲੀ ਇਹਦੇ ਉੱਤੇ ਬਿਲਕੁਲ ਠੰਡਾ ਪਾਣੀ, ਚਿਲਡ, ਜਿਵੇਂ ਬਰਫ਼ ਵਾਲਾ ਪਾਣੀ ਹੁੰਦਾ ਹੈ, ਉਹ ਨਾਲ 10 ਫੁੱਟ ਲੈਂਥ ਤੱਕ ਪੈਂਦਾ ਹੀ ਜਾਣਾ ਹੈ। ਜਦੋਂ ਤੱਕ 10 ਫੁੱਟ ਬਣਨੀ ਹੈ ਤਾਂ ਪਾਈਪ ਪਾਣੀ ਵਰਗੀ ਬਣ ਜਾਂਦੀ ਹੈ ਅੱਗੇ, ਬਿਲਕੁਲ ਠੰਡੀ ਹੋ ਜਾਂਦੀ ਹੈ। ਤਾਂ ਇਹ ਇਸ ਸ਼ੇਪ ਦੇ ਵਿੱਚ ਪ੍ਰੋਪਰ ਰਹਿ ਪਾਉਂਦੀ ਹੈ। ਜੇ ਸਿੱਧੀ ਗਰਮ ਪਾਈਪ ਕੱਢ ਦਈਏ ਤਾਂ ਹੋ ਸਕਦਾ ਸਿੱਧੀ ਤਾਂ ਨਿਕਲ ਆਏ, ਪਰ ਜਦੋਂ ਉਹਨੂੰ ਗਰਮ ਨੂੰ ਆਸੇ-ਪਾਸੇ ਕਿਤੇ ਰੱਖਾਂਗੇ ਤਾਂ ਉਹ ਕਿਤੇ ਜਿਗ ਜੈਗ ਬਣ ਜੂਗੀ, ਵਿੰਗੀ ਟੇਢੀ ਹੋ ਜੂਗੀ, ਆਪਣੇ ਆਪ ਸਿੱਧੇ ਰੂਪ ਦੇ ਵਿੱਚ ਨਹੀਂ ਆ ਪਾਊਗੀ। ਤਾਂ 90% ਤੋਂ ਵੱਧ ਕਿਸੇ ਵੀ ਪਾਈਪ ਦੀ ਪਿਓਰਟੀ ਨਹੀਂ ਹੈਗੀ। ਜੇ ਕੋਈ ਕਹਿੰਦਾ ਹੈ ਵੀ ਮੇਰੀ 95 ਹੈ, 92 ਹੈ, 93 ਹੈ, ਉਹਨੂੰ ਕਿਹਾ ਮੈਨੂੰ ਆਪਦਾ ਟੈਸਟ ਸਰਟੀਫਿਕੇਟ ਦੇ ਦੇ, ਵਿਖਾ ਦੇ। ਔਰ ਮੈਂ ਗਰੰਟੀ ਦਿੰਦਾ ਕਿ ਤੁਸੀਂ, ਸਾਡੀ ਇੱਕ ਲੈਬ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, ਇੱਕ ਚੰਡੀਗੜ੍ਹ ਦੇ ਵਿੱਚ ਲੈਬ ਹੈ ਔਰ ਇੱਕ ਸਾਡੀ ਆਪਦੀ ਕੰਪਨੀ ਦੇ ਵਿੱਚ ਹੈ। ਇੱਕ ਲੈਬ ਬਣਾਉਣ ਵਾਸਤੇ ਕੰਪਨੀ ਨੂੰ 8 ਕਰੋੜ ਰੁਪਈਆ ਲਾਉਣਾ ਪਿਆ ਤੇ ਜਿਹੜੀਆਂ ਸਰਕਾਰੀ ਲੈਬ ਹੈ, ਉੱਥੇ ਤਾਂ ਪਤਾ ਨਹੀਂ ਕਿੰਨਾ ਪੈਸਾ ਲੱਗਿਆ ਹੋਊਗਾ।
ਤੇ ਸਾਡੀ ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਲੈਬ ਹੈ, ਉਹ ਦਿੱਲੀ ਦੇ ਵਿੱਚ ਹੈ, ਸ਼੍ਰੀ ਰਾਮ ਲੈਬ। ਕਿਤੇ ਗੂਗਲ ਤੇ ਸਰਚ ਮਾਰ ਕੇ ਵੇਖਿਓ, ਉੱਥੇ ਅਸੀਂ ਆਹ ਪਲਾਸਟਿਕ ਦੀ ਪੰਨੀ ਵੀ ਚੈੱਕ ਕਰਾ ਸਕਦੇ ਹਾਂ ਵੀ ਇਹ ਸਾਡੇ ਵਰਤਣਯੋਗ ਹੈਗੀ ਹੈ ਕਿ ਨਹੀਂ ਹੈਗੀ। ਅਦਰ ਪਲਾਸਟਿਕ ਆਈਟਮ ਤਾਂ ਅਸੀਂ ਉੱਥੇ ਚੈੱਕ ਕਰਵਾ ਹੀ ਸਕਦੇ ਹਾਂ, ਜਿਹੜੀ ਮਰਜ਼ੀ। ਉੱਥੇ ਜੇ ਤੁਸੀਂ ਪ੍ਰਾਈਵੇਟ ਚੈੱਕ ਕਰਾਉਣ ਜਾਓਗੇ ਤਾਂ ਤੁਹਾਡੇ ਖੁਦ ਦੇ ਪੈਸੇ ਲੱਗਣਗੇ। ਔਰ ਜੇ ਮੈਂ ਇਹ ਆਪਦੀ ਕੰਪਨੀ ਦੇ ਵਿੱਚ ਟੈਸਟ ਕਰਕੇ ਦਿਆਂ ਤਾਂ ਤੁਸੀਂ ਕਹੋਗੇ ਤੁਸੀਂ ਤਾਂ ਪਾਸ ਕਰਨੀ ਕਰਨੀ ਹੈ। ਇਸ ਕਰਕੇ ਕਦੀ ਵੀ ਮੈਂ ਨਹੀਂ ਰਿਕਮੈਂਡ ਕਰੂੰਗਾ ਵੀ ਮੇਰੀ ਕੰਪਨੀ 'ਚ ਪਾਸ ਕਰਾਓ। ਤੁਸੀਂ ਇਸ ਪਾਈਪ ਨੂੰ ਜਿੱਥੋਂ ਮਰਜ਼ੀ, ਪੰਜਾਬ ਨਹੀਂ, ਹਰਿਆਣਾ, ਰਾਜਸਥਾਨ, J&K, MP, UP, Haryana, ਇੱਥੇ ਅਸੀਂ ਸਾਰੇ ਕੰਮ ਕਰਦੇ ਪਏ ਹਾਂ, ਜਿੱਥੋਂ ਮਰਜ਼ੀ ਪਾਈਪ ਦਾ ਟੁਕੜਾ ਲਿਜਾ ਕੇ ਇਹਨੂੰ ਟੈਸਟ ਕਰਾ ਸਕਦੇ ਹੋ। ਹੁਣ ਟੈਸਟ ਦੀ ਥਿਊਰੀ ਕੀ ਹੈ? ਟੈਸਟ ਪਾਈਪ ਕਿਵੇਂ ਕੀਤੀ ਜਾ ਸਕਦੀ ਹੈ? ਸਾਡੇ ਕੋਲ ਕੀ ਹੈ ਮੈਜ਼ਰਮੈਂਟ, ਵੀ ਕਿਹਦੇ ਨਾਲ ਟੈਸਟ ਕਰਦੇ ਹਾਂ ਅਸੀਂ? ਵੱਧ ਤੋਂ ਵੱਧ ਇਹਨੂੰ ਪ੍ਰੈਸ ਕਰਕੇ ਦੇਖਦੇ ਹਾਂ, ਕੜਾ ਕੱਟ ਲੈਂਦੇ ਹਾਂ, ਰਿੰਗ ਟੈਸਟ ਕਰਦੇ ਹਾਂ, ਜਾਂ ਇਹਦੇ ਤੇ ਕੋਈ ਹੈਮਰ ਮਾਰ ਕੇ ਦੇਖ ਲੈਂਦੇ ਹਾਂ, ਜਾਂ ਆਪਦੇ ਪੈਰ ਨਾਲ ਇਹਨੂੰ ਨੱਪ ਕੇ ਦੇਖ ਲੈਂਦੇ ਹਾਂ, ਜਾਂ ਕੋਈ ਟਰੱਕ, ਟਰਾਲੀ, ਕੋਈ ਟਰੈਕਟਰ, ਇਹੋ ਜਿਹਾ ਕੋਈ ਚੀਜ਼ ਚੜ੍ਹਾ ਕੇ ਦੇਖ ਲੈਂਦੇ ਹਾਂ। ਸਾਡੇ ਕੋਲ ਦੇਸੀ ਜੁਗਾੜ ਇਹੀ ਹੈ। ਪਰ ਤੁਹਾਨੂੰ ਪਤਾ ਹੈ ਕਿ ਲੈਬ ਦੇ ਵਿੱਚ ਕਿੰਨੀ ਪਾਈਪ ਦੇ ਉੱਤੇ ਸੈਂਪਲ ਜਿਹੜਾ ਉਹ ਟੈਸਟ ਹੁੰਦਾ ਹੈ? ਕੁਆਲਿਟੀ ਨੂੰ ਟੈਸਟ ਕਿਵੇਂ ਕੀਤਾ ਜਾਂਦਾ? ਪਾਈਪ ਕਿੰਨੇ ਫੁੱਟ ਦੀ ਹੁੰਦੀ ਹੈ ਜੀ? ਉੱਚੀ ਬੋਲੋ ਯਾਰ। 20 ਫੁੱਟ। ਪੱਕਾ 20 ਫੁੱਟ ਦੀ ਪਾਈਪ ਹੁੰਦੀ? ਫਿਰ 20 ਫੁੱਟ ਕਿਉਂ ਕਹਿੰਦੇ? 6 ਮੀਟਰ ਦੀ ਪਾਈਪ ਹੁੰਦੀ ਹੈ ਦੋਸਤੋ, ਮੀਟਰ ਦੇ ਵਿੱਚ ਪੂਰੀ ਹੁੰਦੀ ਹੈ ਪਾਈਪ। ਫੁੱਟਾਂ ਦੇ ਵਿੱਚ ਕਦੀ ਵੀ, ਹਰ ਕੰਪਨੀ ਦਾ ਸਟੈਂਡਰਡ ਹੈ, ਕੋਈ 2 ਇੰਚ ਘੱਟ ਦੇ ਰਿਹਾ, ਕੋਈ 3 ਘੱਟ ਦੇ ਰਿਹਾ, ਕੋਈ 4 ਘੱਟ ਦੇ ਰਿਹਾ। ਘੱਟੋ ਘੱਟ 4 ਹੈ, ਵੱਧੋ ਵੱਧ ਕੋਈ 2 ਦੇ ਰਿਹਾ, ਕੋਈ 3 ਦੇ ਰਿਹਾ, ਕੋਈ 2.5 ਦੇ ਰਿਹਾ। 4 ਤੋਂ ਥੱਲੇ ਨਹੀਂ ਦੇ ਸਕਦੇ। 19 ਫੁੱਟ 6 ਇੰਚ ਜਿਹੜੀ ਉਹ ਪਾਈਪ ਜ਼ਰੂਰੀ ਦੇਣੀ ਪੈਂਦੀ ਹੈ, ਇਹਤੋਂ ਥੱਲੇ ਅਸੀਂ ਨਹੀਂ ਦੇ ਸਕਦੇ। ਤਾਂ ਇਹਨੂੰ 6 ਮੀਟਰ ਕਿਹਾ ਜਾਂਦਾ। ਤਾਂ ਜਦੋਂ ਅਸੀਂ ਕਿਸੇ ਵੀ ਲੈਬ ਤੇ ਟੈਸਟ ਕਰਾਉਣੇ ਆ, ਤਾਂ ਸਾਡਾ ਲੈਬ ਦਾ ਜਿਹੜਾ ਵੀ ਟੈਕਨੀਸ਼ੀਅਨ ਉੱਥੇ ਆਉਂਦਾ, ਇੰਜੀਨੀਅਰ ਆਉਂਦਾ ਹੈ, ਉਹ ਕਿਸੇ ਵੀ ਪਾਈਪ ਨੂੰ ਹੱਥ ਪਾ ਸਕਦਾ, ਚਾਹੇ ਉਹ ਬਣਦੀ ਪਾਈਪ ਨੂੰ ਪਾ ਲੇ, ਚਾਹੇ ਉਹ ਪਏ ਹੋਏ ਸਟਾਕ ਦੀ ਪਾਈਪ ਨੂੰ ਹੱਥ ਪਾ ਲੇ। ਤਾਂ ਉਹ ਪਾਈਪ ਜਿਹੜੀ ਨੂੰ ਜੀ ਕਰੂਗਾ, ਉਹ ਪਾਈਪ ਕਢਵਾ ਲੂਗਾ। ਔਰ ਸਾਡੇ ਜਿਹੜੇ ਉੱਥੇ ਇੰਜੀਨੀਅਰ ਬੈਠੇ ਆ, ਸਾਡੇ ਉੱਥੇ ਟੈਕਨੀਸ਼ੀਅਨ ਬੈਠੇ ਆ, ਉਹਨਾਂ ਨੂੰ ਕਹੂਗਾ ਵੀ ਇਹਦੇ ਮੈਨੂੰ 6 ਪੀਸ ਕਰ ਦਿਓ। ਹਰ ਪੀਸ ਜਿਹੜੀ ਪਾਈਪ ਹੁੰਦੀ ਹੈ, ਜਿਹੜੀ ਸਟੈਂਡਰਡ ਹੈ, ਵਧੀਆ ਕੰਪਨੀਆਂ ਜਿਹੜੀਆਂ, ਉਸ ਪਾਈਪ ਦੇ ਉੱਤੇ ਛੇ ਮੋਹਰਾਂ ਲੱਗੀਆਂ ਹੁੰਦੀਆਂ। ਹਰ ਪਾਈਪ ਦੇ 1 ਮੀਟਰ ਤੇ ਕੰਪਨੀ ਦੀ ਪੂਰੀ ਸਟੈਂਪ, ਕੰਪਨੀ ਦੀ ਪੂਰੀ ਜਾਣਕਾਰੀ ਉਹਦੇ ਤੇ, ਜੋ ਵੀ ਉਹਨਾਂ ਨੇ ਉਹਦਾ CML number ਵਗੈਰਾ, ISI, company ਦਾ ਨਾਮ, ਪ੍ਰੋਡਕਟ ਦਾ ਨਾਮ, KG pressure, ਜੋ ਵੀ ਹੈ, ਉਹ ਸਾਰਾ ਉਸ ਇੱਕ ਸਟੈਂਪ ਦੇ ਉੱਤੇ ਮੈਂਸ਼ਨ ਹੁੰਦਾ ਹੈ। ਤਾਂ ਉਹ ਛੇ ਪੀਸ ਇੱਕ ਬੋਰੇ ਦੇ ਵਿੱਚ ਪੈਕ ਕਰਾ ਕੇ ਉੱਤੇ ਆਪਦੀ ਸੀਲ ਲਾ ਕੇ ਰੱਖ ਜਾਂਦੇ ਆ ਵੀ ਇਹ ਸਾਡੇ ਉੱਥੇ ਪਹੁੰਚਾ ਦਿਓ ਆਫਿਸ ਦੇ ਵਿੱਚ। ਜਦੋਂ ਉੱਥੇ ਪਾਈਪ ਚਲੀ ਜਾਂਦੀ ਹੈ ਤਾਂ ਕੀ ਉਹ ਛੇ ਪਾਈਪਾਂ ਤੇ ਹੀ, 6 ਫੁੱਟ ਮੀਟਰਾਂ ਤੇ ਹੀ ਟੈਸਟ ਹੁੰਦਾ? ਨਹੀਂ। ਉਹਨਾਂ ਨੇ ਉੱਥੇ ਜਿਹੜੇ ਹੋਰ ਉੱਤੇ ਉਹਨਾਂ ਦੇ ਬੈਠੇ ਆ, ਉਹਨਾਂ ਨੇ ਉਹ ਛੇ ਪਾਈਪਾਂ ਖੋਲ੍ਹ ਲੈਣੀਆਂ, ਸਭ ਤੋਂ ਮਾੜਾ ਟੁਕੜਾ ਕੱਢਣਾ ਉਹਨਾਂ ਨੇ।
ਵੀ ਜਿਹੜਾ ਉਹਨਾਂ ਦੀ ਅੱਖਾਂ ਦੇ ਵਿੱਚ ਲੱਗਿਆ ਵੀ ਆਹ ਟੁਕੜਾ ਯਾਰ ਮੈਨੂੰ ਲੱਗਦਾ ਇਹਦੇ 'ਚ ਕੁਆਲਿਟੀ ਘੱਟ ਹੋਊਗੀ, ਇਹਦੀ ਥਿਕਨੈਸ ਘੱਟ ਹੋਊਗੀ, ਤਾਂ ਉਸ 1 ਮੀਟਰ ਦੇ ਟੁਕੜੇ ਦੇ ਵਿੱਚੋਂ 1 ਇੰਚ ਬਾਈ ਇੰਚ ਦਾ ਟੁਕੜਾ ਲੈਣਾ ਉਹਨਾਂ ਨੇ। 6 ਮੀਟਰ ਪਾਈਪ ਗਈ ਉੱਥੇ ਵੇਸਟ, 6 ਟੁਕੜੇ ਗਏ ਉੱਥੇ ਵੇਸਟ। ਜਿਹੜਾ ਇੰਚ ਬਾਈ ਇੰਚ ਦਾ ਇੱਕ ਟੁਕੜਾ ਉਹਨਾਂ ਨੇ ਲੈ ਲਿਆ, ਉਸ ਟੁਕੜੇ ਦੀ ਵਿੱਚ ਉਹਨਾਂ ਨੇ ਕੇਜੀ ਪ੍ਰੈਸ਼ਰ ਚੈੱਕ ਕਰਨਾ ਹੈ, ਉਹਦੀ ਕੁਆਲਿਟੀ ਚੈੱਕ ਕਰਨੀ ਹੈ, ਉਹਦੀ ਥਿਕਨੈਸ ਚੈੱਕ ਕਰਨੀ ਹੈ, ਉਹਦੀ ਗੇਜ ਚੈੱਕ ਕਰਨੀ ਹੈ, ਉਹਦਾ ਕੈਮੀਕਲ ਚੈੱਕ ਕਰਨਾ ਹੈ ਵੀ ਇਹਦੇ ਵਿੱਚ, ਪਾਈਪ ਦੇ ਵਿੱਚ ਇਕੱਲਾ ਰੇਜ਼ਨ ਤੇ ਕੈਲਸ਼ੀਅਮ ਨਹੀਂ ਪੈਂਦਾ। ਆਮ ਸਾਡੀ ਸੋਚ ਹੈ ਕਿ ਪਾਈਪ ਜਿਹੜੀ ਹੈ ਉਹ ਕੈਲਸ਼ੀਅਮ ਤੇ ਰੇਜ਼ਨ ਦੇ ਨਾਲ, ਦਾਣੇ ਦੇ ਨਾਲ ਬਣ ਜਾਂਦੀ ਹੈ, ਬਟ ਇਹਦੇ ਵਿੱਚ 8-9 ਪ੍ਰਕਾਰ ਦੇ ਕੈਮੀਕਲ ਹੋਰ ਪੈਂਦੇ ਆ, ਤਾਂ ਜਾ ਕੇ ਇਹ ਪਾਈਪ ਇਸ ਰੰਗ ਰੂਪ ਦੇ ਵਿੱਚ ਲੌਂਗ ਲਾਈਫ, ਲੰਬੀ ਲਾਈਫ ਦੇ ਲਈ ਇਹ ਤਿਆਰ ਹੁੰਦੀ ਹੈ। ਤਾਂ ਉਸ 1 ਇੰਚ ਬਾਈ ਇੰਚ ਦੇ ਟੁਕੜੇ ਤੇ ਹੀ ਸਾਰਾ ਪ੍ਰੈਕਟੀਕਲ ਉਹਨਾਂ ਨੇ ਕਰਕੇ ਭੇਜਣਾ ਹੈ। ਉਸੇ ਤੇ ਉਹਨਾਂ ਨੇ ਪਾਸ ਕਰਨੀ ਹੈ, ਉਸੇ ਤੇ ਰਿਜੈਕਟ ਕਰਨੀ ਹੈ, ਉਸੇ ਤੇ ਉਹਨਾਂ ਨੇ ਓਕੇ ਕਰਨੀ ਹੈ। ਤਾਂ ਹੁਣ ਤੁਸੀਂ ਮੈਨੂੰ ਦੱਸੋਗੇ ਵੀ 2.5 ਕੇਜੀ ਪ੍ਰੈਸ਼ਰ ਪਾਈਪ ਕਿੰਨੇ ਇੰਚ ਤੋਂ ਸਟਾਰਟ ਹੁੰਦੀ ਹੈ ਜੀ? ਦੱਸੋ ਯਾਰ।